ਕੀ ਨਾਮ ਆ ਤੁਹਾਡਾ, ਕਿਹੜਾ ਪਿੰਡ?
ਨਾਮ ਸੁਖਦੇਵ ਸਿੰਘ ਜੀ, ਪਿੰਡ ਚੈਲਾ।
ਤੇ ਜਿਹੜੀ ਇਹ ਨਾਲ ਲਗਾ ਅੱਗ ਲੱਗੀ ਹੈ, ਤੁਹਾਡੇ ਖੇਤਰ ਨੂੰ ਲੱਗੀ ਹੈ?
ਹਾਂਜੀ ਹਾਂਜੀ, ਸਾਡੇ ਖੇਤਰ ਲੱਗੀ ਹੈ ਜੀ, ਆਪਣੇ ਉਹ ਫੈਕਟਰੀ ਦੇ ਕੋਲੋਂ ਲੱਗੀ ਹੈ ਜੀ, ਫੈਕਟਰੀ ਦੇ ਮੁੱਢੋਂ।
ਕੀ
ਉਹਨਾਂ ਦੇ ਵਰਕਰ ਸਾਰੇ ਹੀ ਬੁਝਾ ਰਹੇ ਸੀਗੇ ਜੀ, ਉੱਥੇ ਕੋਈ ਭਈਏ ਨੇ ਅੱਗ ਲਾਈ ਹੈ ਜੀ ਇਹਨਾਂ ਦੇ ਖੂੰਜੇ।
ਫੈਕਟਰੀ ਵਾਲਿਆਂ ਦਾ ਦੋਸ਼ ਹੈ। ਕਾਹਦੀ ਫੈਕਟਰੀ ਹੈ ਜੀ ਉਹ?
ਇਹ ਧਾਗੇ ਦੀ ਫੈਕਟਰੀ ਹੈ ਜੀ।
ਤੇ ਇਹ ਕਿੰਨੇ ਕਿੱਲੇ ਨੇ ਜੀ ਇਹ?
ਇਹ ਘੱਟੋ ਘੱਟ ਜੀ ਢਾਈ- ਦੋ ਢਾਈ ਕਿੱਲੇ ਤਾਂ ਕਣਕ ਦੇ ਮੱਚ ਗਈ ਜੀ, ਅੱਠ ਨੌ ਕਿੱਲੇ ਜੀ ਨਾੜ ਦੇ ਮੱਚ ਗਏ।
ਅੱਠ ਨੌ ਕਿੱਲੇ ਨਾਲ ਦਾ।
ਹਾਂਜੀ ਹਾਂ, ਇਹ ਤਾਂ ਜੀ ਹੁਣ ਫੈਕਟਰੀ ਵਾਲਿਆਂ ਨੂੰ ਦੇਣਾ ਚਾਹੀਦਾ ਜੀ, ਵਿਚਾਰੇ ਜਿਹਦੀ ਕਣਕ ਤੇ ਜਮੀ ਜਲ ਗਈ ਜੀ, ਉਹਨਾਂ ਨੂੰ ਹੁਣ ਤਾਂ ਪੈਸੇ ਦੇਣੇ ਚਾਹੀਦੇ ਨੇ ਜੀ।
ਤੇ ਤੇ ਤੁਸੀਂ ਇਹਦੀ ਇਤਲਾਹ ਦੇਤੀ ਉੱਪਰ ਮ- ਮਹਿਕਮੇ ਨੂੰ?
ਹਾਂਜੀ, ਹੁਣ ਦਿੰਨੇ ਆ ਜੀ, ਦਵਾਂਗੇ ਤਲਾ। ਹੁਣ ਤਾਂ ਅੱਗ ਬੁਝਾ ਕੇ ਹਟਿਆ ਜੀ ਅਜੇ ਆ, ਹੁਣ ਦਿੰਨੇ ਆ ਜੀ ਤਲਾ।
ਠੀਕ ਹੈ। ਹਾਂਜੀ, ਕੀ ਨਾਮ ਆ ਤੁਹਾਡਾ, ਕਿਹੜਾ ਪਿੰਡ ਆ?
ਮੇਰਾ ਮੇਰਾ ਜਗਜੀਤ ਸਿੰਘ ਭਰਸਲਾ ਜੀ।
ਤੇ ਅੱਗ ਲੱਗੀ ਹੈ ਜੀ ਅੱਜ, ਕੀ ਹੈ ਇਹਦਾ ਕਾਰਨ?
ਹਾਂਜੀ, ਇਹ ਅੱਗ ਜੀ ਫੈਕਟਰੀ ਦੇ ਵਿੱਚੋਂ ਆਈ ਆ, ਤਾਂ ਹੀ ਫੈਕਟਰੀ ਵਾਲਾ ਸਾਰਾ ਸਭ ਤੋਂ ਪਹਿਲਾਂ ਸਭ ਤੋਂ ਪਹਿਲਾਂ ਸਟਾਫ ਫੈਕਟਰੀ ਵਾਲਾ ਆਇਆ। ਉਦੋਂ ਉਹਨਾਂ ਨੇ ਸਾਰੇ ਫੋਨ ਕੀਤਾ ਆਪਣੇ ਲੋਕਾਂ ਨੂੰ ਵੀ ਤੁਸੀਂ ਆ ਜਾਓ ਫਟਾਫਟ ਦਸ ਵਜੇ। ਉਹ ਆਟੋ ਮੂਹਰੇ ਭਜਾਉਂਦੇ ਰਹੇ ਨੇ। ਬਾਅਦ ਚ ਅਸੀਂ ਫਿਰ ਤਾਂ ਅਸੀਂ ਬਹੁਤ ਕੁਝ ਕੀਤੀ ਜਿਹੜੀ ਇਹ ਸਾਰੀ ਮੇਨ ਫੈਕਟਰੀਆਂ ਦੇ ਉੱਥੋਂ ਸਪਾਰਕ ਹੋਏ, ਨਹੀਂ ਤਾਂ ਬਾਕੀ ਲਾਈਟ ਹੈ ਹੀ ਨਹੀਂ ਕੋਈ। ਚੌਵੀ ਘੰਟੇ ਲਾਈਟ ਬੰਦ ਆ, ਦੂਜੀ ਨਾ ਕੋਈ ਲਾਈਟ, ਨਾ ਕੋਈ ਹੋਰ ਕੋਈ ਲਾਈਟ ਉੱਪਰ ਚੱਲਦੀ ਹੈ। ਇਹ ਮੇਨ ਫਿਰ ਕਹਿ ਫੈਕਟਰੀ ਦਾ ਫੈਕਟਰੀ 'ਚ ਸਪਾਰਕ ਹੋ ਗਿਆ ਕੋਈ ਨਾ ਕੋਈ ਚੀਜ਼।
ਇਹ ਕਿੰਨੇ ਕਿੱਲੇ ਨੁਕਸਾਨੇ ਗਏ ਨੇ ਇੱਥੇ?
ਇੱਥੇ ਦੋ ਕਿੱਲੇ ਕਣਕ ਦੀ, ਬਾਕੀ ਸਤਾਰਾਂ ਅਠਾਰਾਂ ਕਿੱਲੇ ਲਾਣ ਜਲ ਗਿਆ।
ਅੱਛਾ ਜੀ, ਹੁਣ ਮੰਗ ਕੀ ਕਰਦੇ ਹੋ?
ਹਾਂਜੀ, ਮੰਗਿਆ ਵੀ ਉਹ ਜਿਹੜਾ ਜਿਹਦੀ ਕਣਕ ਲਈ ਉਹਨੂੰ ਉਹਨੂੰ ਮੁਆਵਜ਼ਾ ਮਿਲਣਾ ਚਾਹੀਦਾ, ਜਿਹਦੀ ਵਿਚਾਰੀ ਦੀ ਆ ਲਾਣ ਜਾ ਕੇ ਉਹਨੂੰ ਉਹਦਾ ਮੁਆਵਜ਼ਾ ਮਿਲਣਾ ਚਾਹੀਦਾ। ਫੈਕਟਰੀ ਦੇ ਨਾਲ ਚਾਹੀਦਾ। ਇਹ ਫੈਕਟਰੀ ਵਾਲਾ ਇਹ ਫੈਕਟਰੀ ਧਾਗਾ ਫੈਕਟਰੀ ਹੈ ਜੀ।
ਇਹ ਫੈਕਟਰੀ ਕਾਹਦੀ ਹੈ?
ਬਸ, ਹਾਂਜੀ ਹਾਂਜੀ।
ਹਾਂਜੀ, ਕੀ ਨਾਮ ਆ ਤੁਹਾਡਾ, ਕਿਹੜਾ ਪਿੰਡ?
ਮੇਰਾ ਹਰਦੀਪ ਸਿੰਘ, ਪਿੰਡ ਵਾਲਿਓ ਜੀ।
ਤੇ ਅੱਗ ਲੱਗੀ ਆ, ਤੁਹਾਡਾ ਕੀ ਸੀ ਇਹ?
ਹਾਂਜੀ ਹਾਂਜੀ, ਕਣਕ ਖੜੀ ਦੀ।
ਕਿੰਨੇ ਕਿੱਲੇ?
ਪੌਣੇ ਦੋ ਕਿੱਲੇ ਨੇ ਜੀ ਇਹ।
ਤੇ ਸਾਰੀ ਫੂਕੀ?
ਹਾਂਜੀ ਹਾਂਜੀ, ਸਾਰੀ ਹੋ ਗਈ।
ਤੇ ਨਾੜ ਜਿਹੜੀ ਖੜੀ ਸੀ ਇਹ ਕਿੱਥੇ ਸੀ?
ਇਹ ਨਾੜ ਹੈ ਨਾਲ ਦੇ ਗਵਾਂਢੀ ਦੇ ਜੀ, ਪਾਲ ਮਾਜਰੇ ਦਾ ਹੀ ਮੁੰਡਾ ਜੀ।
ਅੱਛਾ, ਦੋ ਕਿੱਲੇ ਕਿਵੇਂ ਪਤਾ ਲੱਗਾ ਤੁਹਾਨੂੰ?
ਆਂਦਾ ਇਹਨਾਂ ਮੁੰਡੇ ਨੇ ਫੋਨ ਕਰਿਆ ਜੀ, ਕਹਿੰਦਾ ਵੀ ਅੱਗ ਲੱਗ ਗਈ ਕਣਕ ਨੂੰ ਜੀ।
ਉਹ ਗੱਡੀਆਂ ਲੱਗੀਆਂ ਹੋਈਆਂ ਬੁਝਾਉਣ। ਤੁਹਾਡੇ ਦੋ ਹੀ ਕਿੱਲੇ ਦੀ, ਹੋਰ ਵੀ ਹੈਗੀ ਆ?
ਹਾਂਜੀ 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 ਹਾਂਜੀ, ਤਾਂ ਇਹੀ ਨੇ ਦੋ ਜੀ।
ਸਾਰੀ ਫੂਕੀ ਜੀ।
ਹਾਂਜੀ ਹਾਂਜੀ।
ਤੇ ਹੁਣ ਕੀ ਮੰਗ ਕਰਦੇ ਹੋ?
ਮੰਗ ਕਰਦਿਆਂ ਨੂੰ ਵੀ ਮੁਆਵਜ਼ਾ ਦਿੱਤਾ ਜਾਵੇ ਜੀ।
ਕਿਹੜਾ ਪਿੰਡ ਆ ਤੁਹਾਡਾ, ਨਾਮ ਦੁਬਾਰਾ ਦੱਸ ਦਿਓ
ਪਿੰਡ ਜੀ ਵਾਲਿਓ, ਹਰਦੀਪ ਸਿੰਘ ਜੀ।
ਜੀ। ਹਾਂਜੀ, ਕੀ ਨਾਮ ਆ ਤੁਹਾਡਾ, ਕੀ ਆ ਉਹਦਾ?
ਮੈਂ ਡੀ ਰਵਿੰਦਰ ਕੁਮਾਰ ਜੀ, ਫਾਇਰ ਬ੍ਰਿਗੇਡ ਸਮਰਾਲਾ ਤੋਂ ਜੀ।
ਤੇ ਜਿਹੜੀ ਅਣਗ ਲੱਗੀ, ਅੱਗ ਲੱਗੀ ਆ, ਕਿੱਥੇ ਲੱਗੀ ਆ ਤੇ ਕਿੰਨੇ ਹੈ, ਕਿੰਨਾ ਨੁਕਸਾਨ ਹੋਇਆ?
ਇਹ ਅੱਗ ਜੀ ਆਪਣੇ ਵੀਹ ਕਿੱਲੇ ਕਣਕ ਦੇ ਨਾੜ ਦੇ ਕਹਿੰਦੇ ਆ ਜੀ, ਤੇ ਤਿੰਨ ਕਿੱਲੇ ਕਣਕ ਦੇ ਕਹਿ ਰਹੇ ਨੇ। ਇਹ ਆਪਣੇ ਸਕੂਲ ਆ, ਸਕੂਲ ਦੇ ਨਾਲ ਹੀ ਹੈ, ਸੈਂਟੀਨਲ ਸਕੂਲ ਦੇ ਕੋਲ।
ਸੈਂਟੀਨਲ। ਤੇ ਗੱਲ ਕਰੀਏ ਤੇ ਕਿੰਨੀਆਂ ਗੱਡੀਆਂ ਤੁਹਾਡੀਆਂ ਲੱਗ ਗਈਆਂ ਹੁਣ ਤੱਕ?
ਆਪਣੀ ਫਾਇਰ ਬ੍ਰਿਗੇਡ ਦੀ ਤਿੰਨ ਗੱਡੀਆਂ ਲੱਗ ਚੁੱਕੀਆਂ ਹੁਣ ਤੱਕ ਜੀ।
ਅੱਗ ਕਿੰਨੀ ਜ਼ਿਆਦਾ ਸੀ?
ਅੱਗ ਕਾਫੀ ਸੀਗੀ ਤੇ ਇਹਨੂੰ ਕੰਟਰੋਲ ਕਰ ਲਿਆ ਹੁਣ, ਤੇ ਜਿਹੜੀ ਕੋਲ ਕਣਕ ਸੀ ਉਹਨੂੰ ਬਚਾ ਲਿਆ ਗਿਆ।
ਕੰਟਰੋਲ ਚੱਲ, ਨਾਲ ਕਿੰਨੇ ਕਿੱਲੇ ਕਣਕ ਖੜੀ ਸੀ?
ਨਾਲ ਕਾਫੀ ਹੈ ਜੀ, ਜੇ ਦੇਖਿਆ ਜਾਓ ਤਾਂ ਸੌ ਕਿੱਲਾ ਇੱਕ ਏਕੜ ਦੇ ਉੱਪਰ ਪਈ ਖੜੀ ਹੈ। ਗਾਹਾਂ ਤੋਂ ਗਾਹਾਂ ਕਣਕ ਆ ਜੀ, ਉਹਨੂੰ ਬਚਾ ਲਿਆ ਜੀ।
ਠੀਕ।
ਇਹ ਅੱਗ ਲੱਗੀ ਕਿਵੇਂ ਹੈ ਜੀ?
ਅੱਗ ਲੱਗਿਆ ਵੀਰ ਜੀ, ਜਦੋਂ ਅਸੀਂ ਖਾਣਾ ਖਾਂਦੇ ਸੀ, ਉਹ ਮੁੰਡੇ ਨੂੰ ਅਸੀਂ ਟਰਾਲੀ ਸਟਾਰਟ ਕਰ ਲਾ ਵੀ ਮਾਲ ਭਰੀਏ, ਚੰਗਿਆੜਾ ਨਿਕਲ, ਟਰਾਲੀ ਸਟਾਰਟ ਕਰੀ, ਚੰਗਿਆੜੇ ਨਾਲ ਟਰਾਲੀ ਨੂੰ ਅੱਗ ਪੈ ਗਈ ਵੀਰ ਜੀ। ਉਹ ਵਿਚਾਰਾ ਹੱਫੜ ਗਿਆ, ਉਹਨੇ ਟਰਾਲੀ ਬਾਹਰ ਕੱਢਤੀ, ਟਰੈਕਟਰ ਬਾਹਰ ਕੱਢ ਕੇ ਭਜਾ ਕੇ ਲਿਆਇਆ, ਜਾਨੂੰ ਅੱਗ ਦੀ ਸਾਰੇ ਵੱਧ ਗਈ। ਬਹੁਤ ਜ਼ੋਰ ਲਾਇਆ ਜਾਣ ਕੇ। ਹਾਂਜੀ, ਅਸੀਂ ਜ਼ੋਰ ਬਹੁਤ ਲਾਇਆ, ਬਹੁਤ ਮਾਰਿਆ ਜਿਹੜੀ ਸਾਡੇ ਹਾਂਜੀ, ਸਾਡੇ ਕੋਲ ਕਿਹੜਾ ਵੀਰ ਜੀ ਪਾਣੀ।
ਕਿ ਕਿੰਨੇ ਕ ਬੰਦੇ ਸੀਗੇ ਲੇਬਰ ਵਾਲੇ ਉਦੋਂ ਜਿਸ ਵੇਲੇ ਅੱਗ ਲੱਗੀ ਹੈ?
ਬਾਰਾਂ ਤੇਰਾਂ ਜਾਣੇ ਆ ਜੀ ਅਸੀਂ।
ਕਿਸੇ ਦਾ ਅੱਗ ਦੇ ਵਿੱਚ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਕਿਸੇ ਦਾ?
ਨਹੀਂ ਜੀ, ਸਾਡਾ ਤਾਂ ਕੋਈ ਬੰਦਿਆਂ ਦਾ ਕੋਈ ਨੁਕਸਾਨ ਨਹੀਂ ਹੋਇਆ, ਯਾਨੀ ਕਿ ਆਪਣਾ ਇਹ ਨੁਕਸਾਨ ਹੋ ਗਿਆ, ਪਰਾਲੀ ਦਾ ਹੋ ਗਿਆ ਜੀ। ਇੱਕ ਕਣਕ ਦਾ ਹੋ ਗਿਆ ਜੀ, ਇੱਕ ਪਰਾਲੀ ਦਾ ਹੋ ਗਿਆ।
ਇਹਨੂੰ ਗੱਠਾਂ ਤੋਂ ਬਿਨਾਂ ਆਲੇ ਦੁਆਲੇ ਖੇਤਾਂ ਦੇ ਵਿੱਚ ਪੱਕੀ ਕਣਕ ਖੜੀ ਹੈ, ਕੀ ਉਹਦਾ ਵੀ ਕਿਤੇ ਕੋਈ ਨੁਕਸਾਨ ਹੋਇਆ?
ਹਾਂਜੀ ਹਾਂ, ਹਾਂਜੀ।
ਕਿੰਨੀ ਕੁ ਕਣਕ ਹੈ ਜਿਹੜੀ ਸੜੀ ਹੈ ਇਹਦੇ ਨਾਲ?
ਸੜੀ ਆ ਜੀ, ਕਹਿੰਦੇ ਅੱਧਾ ਪੌਣਾ ਕਿੱਲਾ ਸੜ ਗਿਆ ਜੀ।
ਹਾਂਜੀ, ਕੀ ਨਾਮ ਭਾਜੀ ਤੁਹਾਡਾ?
ਮੇਰਾ ਹੈਪੀ ਬੰਸ।
ਅਹ ਬਾਂਸਲ ਸਾਹਿਬ, ਇਹ ਦੱਸਿਓ ਵੀ ਇਹ ਜਿਹੜੀਆਂ ਗੱਠਾਂ ਸੜੀਆਂ ਨੇ, ਇਹ ਅੱਗ ਕਿਵੇਂ ਲੱਗੀ ਆ?
ਕੁਛ ਨਹੀਂ ਪਤਾ ਲੱਗਿਆ ਜੀ ਕਿਵੇਂ ਲੱਗੀ ਅੱਗ।
ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਇੱਥੇ ਅੱਗ ਲੱਗੀ ਹੋਈ ਆ?
ਬਸ ਅਸੀਂ ਅੰਦਰ ਸ਼ੈਲਰ ਬੈਠੇ ਸੀਗੇ, ਉੱਥੋਂ ਪਤਾ ਲੱਗਿਆ।
ਇਹ ਜਿਹੜਾ ਪਿੱਛੇ ਗੱਠਾਂ ਸੀਗੀਆਂ ਜਾਂ ਟਰਾਲੀ ਸੜ ਗਈ ਆ, ਇਹ ਅੰਦਾਜ਼ਨ ਕਿੰਨਾ ਕੁ ਨੁਕਸਾਨ ਹੋ ਚੁੱਕਾ ਇਹਦਾ?
ਇਹਦਾ ਪੱਚੀ ਤੀਹ ਲੱਖ ਦਾ ਹੋ ਜਾਣਾ, ਪੱਚੀ ਲੱਖ ਦਾ।
ਪੱਚੀ ਤੋਂ ਤੀਹ ਲੱਖ ਦਾ ਨੁਕਸਾਨ ਆ।
ਹਾਂਜੀ।
ਕੀ ਆਲੇ ਦੁਆਲੇ ਕਿਤੇ ਫਸਲਾਂ ਦਾ ਬਚਾਅ ਜਾਂ ਉਧਰ ਤਾਂ ਨਹੀਂ ਅੱਗ ਨੇ ਆਪਣੀ ਲਪੇਟ ਚ ਲਿਆ?
ਨਹੀਂ, ਇੱਕ ਇੱਕ ਏਕੜ ਚ ਜਲ ਗਈ ਕਣਕ।
ਓਕੇ, ਕਿੰਨੀ ਕੁ ਸੀਗੀ ਕਣਕ ਜਿਹੜੀ ਸੜੀ ਹੈ?
ਇੱਕ ਏਕੜ।
ਇੱਕ ਏਕੜ। ਓਕੇ, ਤੁਹਾਡਾ
ਮੇਰਾ ਨਾਮ ਜੀ ਕੁਲਜੀਤ ਸਿੰਘ ਆ ਜੀ, ਫਾਇਰਮੈਨ।
ਅਹ ਆਪ ਕਿਹੜੀ ਜਗ੍ਹਾ ਤੋਂ ਆਈਆਂ ਆਪਣੀਆਂ ਗੱਡੀਆਂ ਜੀ?
ਅਸੀਂ ਸਮਰਾਲਾ ਫਾਇਰ ਬ੍ਰਿਗੇਡ ਤੋਂ ਆ ਜੀ।
ਕਿੰਨੀ ਕੁ ਲੱਗੀ ਹੋਈ ਅੱਗ ਤੇ ਕਿੰਨਾ ਕੁ ਚਿਰ ਚ ਕਾਬੂ ਪਾਇਆ ਜਾ ਸਕਦਾ?
ਅੱਗ ਕਾਫੀ ਆ ਜੀ, ਇਹਨੂੰ ਹਜੇ ਸਮਾਂ ਲੱਗੂਗਾ ਜੀ। ਅਸੀਂ ਗੱਡੀਆਂ ਦੋ ਮੰਗਾਈ ਹੋਈਆਂ ਨੇ, ਇੱਕ ਆ ਵੀ ਗਈ ਆ ਤੇ ਇੱਕ ਪਹਿਲਾਂ ਲਾ ਚੁੱਕੇ ਆ ਇਹਦੇ ਉੱਤੇ, ਤੇ ਤੀ ਇੱਕ ਗੱਡੀ ਆ ਸਾਡੀ ਖਰਾਬ ਹੋ ਗਈ ਹੈ ਜੀ, ਤੇ ਤੀਸਰੀ ਗੱਡੀ ਦਰ- ਦੋਰਾਹੇ ਤੋਂ ਆ ਰਹੀ ਹੈ ਜੀ, ਉਹ ਵੀ ਪਹੁੰਚ ਰਹੀ ਹੈ ਜੀ।
ਕਿੰਨਾ ਕੁ ਸਮਾਂ ਲੱਗ ਸਕਦਾ? ਜਿਵੇਂ ਅ, ਪਰਾਲੀ ਦਾ ਗੱਠਾਂ ਨੇ ਵੱਡੀ ਮਾਤਰਾ ਚ ਢਾਈ ਤਿੰਨ ਸੌ ਜਿਹੜੀ ਟਰਾਲੀ ਆ ਗੱਠਾਂ ਪਈਆਂ ਨੇ, ਕਿੰਨੇ ਕੁ ਸਮੇਂ 'ਚ ਪੁੱਜੇਗੀ?
ਇਹਨੂੰ ਅੰਦਾਜ਼ਾ ਜੀ ਤਕਰੀਬਨ ਘੱਟੋ ਘੱਟ ਪੰਜ ਛੇ ਘੰਟੇ ਲੱਗੇ ਜਾਣਗੇ ਜੀ। ਅੱਗੇ ਦੀ ਜਿਹੜੀ ਗੱਠਾਂ ਦੀ ਅੱਗ ਹੁੰਦੀ ਹੈ ਜੀ, ਇਹਨੂੰ ਬੁਝਾਉਣ ਲਈ ਸਮਾਂ ਲੱਗਦਾ ਤੇ ਅੰਦਰ ਪਾਣੀ ਨਹੀਂ ਜਾਂਦਾ ਪ੍ਰੋਪਰ।
ਪਰਾਲੀ ਦੇ ਗੱਠਾਂ ਨੂੰ ਅੱਗ ਲੱਗੀ ਹੈ ਜਾਂ ਆਲੇ ਦੁਆਲੇ ਕਿਤੇ ਕਣਕ ਵਗੈਰਾ ਦਾ ਵੀ ਨੁਕਸਾਨ ਹੋਇਆ?
ਕਣਕ ਜਲ ਜਲਣ ਲੱਗੀ ਸੀ, ਉਹਨੂੰ ਅਸੀਂ ਬਚਾਅ ਕਰ ਲਿਆ ਜਾ ਕੇ। ਪਹਿਲਾਂ ਅਸੀਂ ਇੱਕ ਗੱਡੀ ਲਾ ਚੁੱਕੇ ਹਾਂ ਉਹਦੇ ਪਾਣੀ ਦੀ ਜੀ। ਉਹਦਾ ਅਸੀਂ
ਕਿੰਨੀ ਕਿੰਨੀ ਕੁ ਕਣਕ ਸੜੀ ਹੈ ਤੁਹਾਡੇ ਮੁਤਾਬਕ?
ਕਿੱਲਾ ਕਿੱਲਾ ਡੇਢ ਕਿੱਲਾ ਹੋਊਗਾ ਜੀ। ਕੁਛ ਕ- ਟਰੈਕਟਰਾਂ ਦੀ ਮਦਦ ਨਾਲ ਉਹਨੂੰ ਬਚਾ ਵੀ ਲਿਆ ਜੀ ਕੁਛ।
Okay, thank you.
ਹਾਂਜੀ।